ਹੱਦ ਹੁੰਦੀ ਕਿਸੇ ਗੱਲ ਵਾਲੀ, ਇੱਕੋ ਗੱਲ ਤੇ ਮਿਹਣੇ ਮਰੀ ਜਾਣੇ ਮਰੀ ਜਾਣੇ।
ਮੇਰੀ ਗੱਲ ਸੁਣੋ, ਤੁਸੀਂ ਇੰਨੀ ਕਾਹਲੀ 'ਚ ਫੈਸਲਾ ਤੇ ਲੈ ਲਿਆ ਵਾ, ਪਰ ਤੁਸੀਂ ਇਹ ਸੋਚਿਆ ਵਾ ਵੀ ਅਸੀਂ ਜਾਵਾਂਗੇ ਕਿੱਥੇ?
ਜੋਤ ਜਿੱਥੇ ਮਰਜ਼ੀ ਜਾਵਾਂਗੇ, ਪਰ ਇਹੋ ਜਿਹੀ ਨਰਕ ਭਰੀ ਜ਼ਿੰਦਗੀ 'ਚ ਨਹੀਂ ਮੈਂ ਰਹਿਣਾ, ਠੀਕ ਹੈ ਨਾ? ਨਿੱਕੇ ਹੁੰਦੇ ਤੋਂ ਮੈਂ ਗੱਲਾਂ ਸੁਣਦਾ ਆਉਣ ਡਿਆ ਇਹਨਾਂ ਦੀਆਂ, ਕਿੱਡਾ ਕਿ ਇਹਨਾਂ ਨੇ ਮੇਰੇ ਤੇ ਅਹਿਸਾਨ ਕਰਤਾ ਵਾ। ਉਦੋਂ ਤਾਂ ਮੈਨੂੰ ਹੋਸ਼ ਵੀ ਨਹੀਂ ਸੀ ਜਦੋਂ ਚੁੱਕ ਕੇ ਲਿਆਂਦਾ ਸੀ ਇਹਨੇ ਮੈਨੂੰ, ਨਾ ਲਿਆਉਂਦੇ ਤੇ ਮੈਂ ਉੱਥੇ ਰਹਿ ਜਾਂਦਾ। ਉਹਨਾਂ ਦਾ ਕੰਮਕਾਰ ਮੇਰੇ ਤੋਂ ਵਧੀਆ ਵਾ।
ਵਧੀਆ ਤੇ ਹੈਗਾ ਹੀ ਆ। ਹੁਣ ਤੁਹਾਨੂੰ ਪਤਾ ਵਾ, ਅੱਗੇ ਤੇ ਪਿੰਡ ਚਲ ਜਾਣਾ ਸੀ, ਗੁੱਸਾ ਸ਼ਾਂਤ ਹੋ ਜਾਂਦਾ, ਫੇਰ ਆ ਜਾਂਦੇ। ਹੁਣ ਤੇ ਮੰਮੀ ਹੁਣਾਂ ਨਾਲ ਵੀ ਨੀ ਇਹਨਾਂ ਨੇ ਬਣਾਈ ਛੱਡੀ।
ਇਸੇ ਕਰਕੇ ਨਹੀਂ ਬਣਾਈ ਵੀ ਇਹ ਜਦੋਂ ਇੱਥੋਂ ਕੱਢਾਂਗੇ ਨਾ ਇਹਨਾਂ ਨੂੰ ਤੇ ਕਿਸੇ ਥਾਂ ਜੋਗੇ ਨਾ ਰਹਿਣਗੇ।
ਮੈਨੂੰ ਦੱਸ ਪਾ ਲਈਆਂ।
ਕਿਤਾਬਾਂ ਪਾ ਲਈਆਂ ਆਪਣੀਆਂ ਇਹਦੇ ਵਿੱਚ? ਕਿਤਾਬਾਂ ਆਪਣੀਆਂ ਵਿੱਚ ਪਾ ਲਾ ਤੇ ਇੱਕ ਦੋ ਸੂਟ ਆਪਣੇ ਵਿੱਚ ਪਾ ਲਾ। ਅਸੀਂ ਬਹੁਤਾ ਕੁਝ ਨਹੀਂ ਦਿਖਾਉਣਾ ਹੈਗਾ।
ਠੀਕ।
ਠੀਕ ਆ, ਆ ਫੜ, ਮੈਂ ਵੀ ਇੱਕ ਦੋ ਚੀਜ਼ਾਂ ਆਪਣੀਆਂ ਕਰਾਂ ਪੈਕ।
ਇਹਨਾਂ ਨੇ ਫੈਸਲਾ ਤੇ ਲੈ ਲਿਆ ਵਾ ਜਲਦੀ ਜਲਦੀ 'ਚ, ਪਰ ਪਤਾ ਨਹੀਂ ਅੱਗੇ ਕੀ ਬਣਨਾ ਵਾ ਹੁਣ। ਮੰਮੀ ਵੀ ਨਾ ਬੋਲਣ ਲੱਗਿਆਂ ਕੁਝ ਨਹੀਂ ਵੇਖਦੇ ਹੈਗੇ। ਹੁਣ ਘਰ ਹੀ ਉੱਜੜ ਚੱਲਿਆ ਵਾ ਨਾ, ਹੁਣ ਨਾ ਲੋਕੀ ਗੱਲਾਂ ਕਰਨਗੇ।
ਰਮਨ ਜੋ ਨਿੱਕੀ ਜਿਹੀ ਗੱਲ ਤੇ ਐਵੇਂ ਗੁੱਸਾ ਕਰਕੇ ਚੱਲ ਗਿਆ, ਇਹ ਕਿਹੜੀ ਏਡੀ ਵੱਡੀ ਗੱਲ ਸੀ? ਤੇ ਕਹਿ ਦਿੰਦਾ ਮੰਮੀ ਮੈਨੂੰ ਮਾਫੀ ਦੇ ਦਿਓ, ਮੈਂ ਨਹੀਂ ਅੱਗੇ ਤੋਂ ਇਹ ਕੰਮ ਕਰਦਾ।
ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਮੇਰੇ ਕੋਲ ਮਾਫੀ ਮੰਗਣੀ ਸੀ ਉਹਨੇ? ਮੇਰੇ ਗਾੜੀ ਤਾਂ ਸਗੋਂ ਜ਼ਬਾਨ ਲੜਾਉਂਦਾ ਵਾ। ਮੈਂ ਤਾਂ ਚੁੱਪ ਕੀਤੀ ਰਹਿੰਦੀ ਆ, ਅੱਜ ਤਾਂ ਤੁਸੀਂ ਕੰਨੀ ਸੁਣ ਲਿਆ ਵਾ। ਮੈਨੂੰ ਤੇ ਬੋਲਣਾ ਹੀ ਗਾੜੀ, ਤੁਹਾਨੂੰ ਵੀ ਤਾਂ ਉਹਨੇ ਜਵਾਬ ਦਿੱਤੇ ਹੀ ਆ ਨਾ।
ਉਹ ਜਵਾਬ ਤੇ ਦਿੱਤੇ ਆ, ਚੱਲ ਤੂੰ ਵੀ ਥੋੜੀ ਜਿਹੀ ਐਡੀ ਛੇਤੀ ਗੁੱਸੇ ਜਿਹੇ ਨਾ ਨਾ ਹੋਇਆ ਕਰ।
ਗੁੱਸਾ ਤਾਂ ਫਿਰ ਆ ਹੀ ਜਾਂਦਾ ਵਾ ਜਦੋਂ ਬੱਚਾ ਗਾੜੀ ਬੋਲੇ। ਨਿੱਕੇ ਜਿਹੇ ਤੇ ਸਾਰੇ ਕੰਮ ਕੀਤੇ ਆ, ਹੁਣ ਜਵਾਨ ਹੋਇਆ ਵਾ ਤੇ ਗਾੜੀ ਬੋਲਣ ਡਿਆ ਪਿਆ ਵਾ।
ਉਹ ਯਾਰ ਰਮਨ, ਇਹ ਤੇ ਬੋਲਦਾ ਨਹੀਂ ਹੁੰਦਾ, ਅੱਜ ਤੇ ਮੇਰੇ ਸਾਹਮਣੇ ਹੀ ਬੋਲਣ ਲੱਗ ਪਿਆ ਵੀ ਤੁਸੀਂ ਮੈਨੂੰ ਉੱਥੇ ਰਹਿਣ ਦਿੰਦੇ, ਐਉਂ ਕਰ ਦਿੰਦੇ।
ਤੁਹਾਨੂੰ ਮੇਰੇ ਤੇ ਉਹੀ ਯਕੀਨ ਨਹੀਂ ਹੈਗਾ, ਅੱਗੋਂ ਪਿੱਛੋਂ ਵੀ ਬੋਲਦਾ ਸੀ। ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਕਹਿ ਦਿੰਦੇ ਸੀ ਤੇਰੇ 'ਚ ਗਲਤੀ ਆ, ਪਰ ਅੱਜ ਤੁਹਾਨੂੰ ਵੀ ਪਤਾ ਲੱਗ ਗਿਆ ਨਾ ਵੀ ਗਲਤੀ ਕਿਹਦੇ ਵਿੱਚ ਵਾ।
ਰਮਨ, ਇਹ ਛੋਟੇ ਛੋਟੇ ਸੀ ਜਦੋਂ ਸਾਡੀ ਭੈਣ ਪੂਰੀ ਹੋ ਗਈ, ਮੈਂ ਸੋਚਿਆ ਵੀ ਇਹ ਚੱਲ ਚਾਰ ਭਰਾ ਵਾ ਤੇ ਕਿੱਥੇ ਰੁਲਣਗੇ ਵਿਚਾਰੇ, ਤੇ ਮੈਂ ਇਹਨਾਂ ਨੂੰ ਲੈ ਚੱਲਦਾ ਵਾਂ, ਤੇ ਚੱਲ ਹਰ ਕੋਈ ਚਾਰ ਸਿਆੜ ਵੀ ਹੈਗੇ ਆ, ਤੇ ਮੈਨੂੰ ਇਹ ਨਾਲ ਕੁੜੀ ਇਕੱਲੀ ਆ, ਤੇ ਇਹਨੂੰ ਅਸੀਂ ਇਹਦੀ ਵਧੀਆ ਪੜ੍ਹਾਈ ਲਿਖਾਈ ਕਰਾਵਾਂਗੇ ਤੇ ਚੱਲ ਸਾਡੀ ਇੱਜ਼ਤ ਕਰਿਆ ਕਰੂਗਾ। ਪਰ ਇਹਨੇ ਤੇ ਕੰਮ ਹੀ ਸਾਰਾ ਖਰਾਬ ਕਰਕੇ ਰੱਖ ਛੱਡਿਆ। ਤੇ
ਜੇ ਤੁਹਾਨੂੰ ਮੈਂ ਸਾਰੀਆਂ ਗੱਲਾਂ ਦੱਸਾਂ ਨਾ, ਨਿੱਕੇ ਹੁੰਦੇ ਤੋਂ ਜੋ ਇਹ ਕਰਦਾ ਰਿਹਾ ਵਾ, ਜੋ ਇਹਨੇ ਹੋਸ਼ ਸੰਭਾਲੀ ਆ ਨਾ, ਇਦਾਂ ਹੀ ਕਰਦਾ ਰਿਹਾ ਵਾ। ਕਦੀ ਰੁਪਿੰਦਰ ਤੇ ਪਾਬੰਦੀਆਂ ਲਾਉਣੀਆਂ, ਤੂੰ ਬਾਹਰ ਨਹੀਂ ਜਾਣਾ, ਤੂੰ ਸਿਰ ਨਹੀਂ ਇਦਾਂ ਦਾ ਵਾਹੁਣਾ, ਤੂੰ ਇਦਾਂ ਕਰਦੀ ਆ, ਕਦੀ ਮੇਰੇ ਗਾੜੀ ਬੋਲਣਾ। ਮੈਂ ਤਾਂ ਤੁਹਾਨੂੰ ਦੱਸਦੀ ਨਹੀਂ ਰਹੀ ਵੀ ਕੀ ਤੁਹਾਨੂੰ ਮੈਂ ਦੱਸਾਂ, ਚੱਲ ਨਿਆਣਾ ਵਾ, ਹਟ ਹੀ ਜਾਊਗਾ, ਹਟ ਹੀ ਜਾਊਗਾ।
ਰਮਨ, ਹੈ ਉਹ ਤੇ ਤੇਰੀਆਂ ਗਲਤੀਆਂ ਵਾ, ਜੇ ਉਹ ਇੱਦਾਂ ਦੇ ਕੰਮ ਕਰਦਾ ਸੀ ਤੂੰ ਮੈਨੂੰ ਦੱਸਦੀ ਤੇ ਸਹੀ, ਉਦੋਂ ਦਾ ਕੰਟਰੋਲ ਕੀਤਾ ਹੁੰਦਾ ਤੇ ਜਿਹੜਾ ਅੱਜ ਬੋਲਣ ਡਿਆ ਇਹ ਕੰਮ ਤਾਂ ਨਾ ਹੁੰਦਾ ਅੱਜ।
ਦੱਸਦੀ ਮੈਂ ਤੁਹਾਨੂੰ ਕੀ, ਜੇ ਦੱਸਦੀ ਫੇਰ ਤੁਸੀਂ ਮੈਨੂੰ ਕਹਿਣਾ ਸੀਗਾ ਵੀ ਮੈਂ ਆਪਣਾ ਭਣੇਵਾਂ ਲਿਆਂਦਾ ਵਾ, ਤੈਨੂੰ ਚੰਗਾ ਨੀ ਗਾ ਲੱਗਦਾ, ਤੂੰ ਉਹ ਤੇ ਤੂੰ ਲਾਉਂਦੀ ਆ, ਗੱਲਾਂ ਕਰਦੀ ਆ। ਮੈਂ ਤੇ ਤਾਂ ਕਰਕੇ ਚੁੱਪ ਕੀਤੀ ਰਹੀ ਵੀ ਚੱਲ ਕੋਈ ਗੱਲ ਨੀ, ਕੀ ਤੁਹਾਨੂੰ ਦੱਸਣਾ ਵਾ, ਵੱਡਾ ਹੋ ਕੇ ਸਿਆਣਾ ਹੋ ਕੇ ਆਪੇ ਇਹਨੂੰ ਅਕਲ ਆ ਹੀ ਜਾਣੀ ਆ, ਕੋਈ ਗੱਲ ਨੀ।
ਅਕਲ ਤੇ ਉਹਦੀ ਆਈ ਨਹੀਂ, ਅਕਲ ਤੇ ਮਾਰੀ ਗਈ। ਉਹਨੂੰ ਇਹ ਸੀ ਵੀ ਮੈਂ ਅੱਗੇ ਬੋਲਦਾ ਰਿਹਾ ਤੇ ਅੱਗੇ ਕੀ ਹੁੰਦਾ ਰਿਹਾ, ਉਹ ਤਾਂ ਹੀ ਭੂਏ ਚੜਿਆ ਵਾ।
ਉਹਨੂੰ ਇਹ ਦਿਖਣ ਲੱਗ ਪਿਆ ਨਾ, ਉੱਥੇ ਤੇ ਪੈਲੀ ਓਨੀ ਕੁ ਆ, ਇੱਥੇ ਜਿਹੜੀ ਪੈਲੀ ਹੈਗੀ ਮੇਰੇ ਇਕੱਲੇ ਜੋਗੀ ਆ, ਭੂਵੇ ਤਾਂ ਚੜਿਆ ਵਾ ਉਹ।
ਉਹ ਰਮਨ, ਉਹ ਨਹੀਂ ਗੱਲ, ਗੱਲ ਗਲਤੀਆਂ ਤੇਰੀਆਂ ਵੀ ਹੈਗੀਆਂ ਤੇ ਗਲਤੀਆਂ ਉਹਦੀਆਂ ਵੀ ਹੈਗੀਆਂ। ਹੁਣ ਐਡੀ ਛੇਤੀ ਸੁਧਾਰ ਤੇ ਹੋਣਾ ਹੀ ਹੈ ਗਲਤੀਆਂ ਦਾ।
ਮੇਰੇ ਮਨ ਵਿੱਚ ਵੀ ਸੌ ਰੀਝਾਂ ਸੀ। ਮੈਂ ਤੇ ਇਹ ਸੋਚਿਆ ਵੀ ਸਾਡਾ ਪੁੱਤ ਹੈ ਨਹੀਂ ਆ, ਚੱਲ ਕੋਈ ਨਹੀਂ, ਸਾਡਾ ਪੁੱਤ ਹੀ ਆ, ਹੁਣ ਇਹਨੂੰ ਪੋਤੀ ਬਣਾ ਕੇ ਰੱਖਣਾ ਵਾ, ਇਹਨੂੰ ਵਿਆਹਾਂਗੇ, ਨਹੁੰ ਘਰ ਆਊਗੀ, ਅਸੀਂ ਵੀ ਬੁੱਢੇ ਹੋਣਾ ਵਾ, ਸਦਾ ਦਿਨ ਇਹੋ ਜਿਹੇ ਤਾਂ ਨਹੀਂ ਸਾਡੇ ਤੇ ਵੀ ਰਹਿਣੇ, ਚੱਲ ਸਾਨੂੰ ਸਾਂਭੂਗਾ ਇਹ। ਮੈਨੂੰ ਕੀ ਪਤਾ ਸੀ ਵੀ ਇਹਨੇ ਆਹ ਕੰਮ ਕਰਨਾ ਵਾ।
ਰਮਨ, ਬੰਦਾ ਤੇ ਬੜਾ ਕੁਝ ਸੋਚਦਾ ਵਾ, ਪਰ ਜੋ ਸੋਚਦਾ ਵਾ ਉਹ ਹੁੰਦਾ ਨਹੀਂ ਨਾ। ਹੁਣ ਤੇ ਇਹੋ ਹੀ ਆ ਵੀ ਜਿੱਥੇ ਮਹਾਰਾਜ ਲੈ ਜਾਊਗਾ ਉੱਥੇ ਚੱਲ ਜਾਂਗੇ, ਕੀ ਕਰਨਾ ਹੁਣ।
ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਨਿਆਣਿਆਂ ਕੋਲ ਗਲਤੀਆਂ ਹੋ ਹੀ ਜਾਂਦੀਆਂ ਵਾ, ਗੁੱਸੇ ਵਿੱਚ ਨਾ ਆਓ, ਰੋਕ ਲਓ ਤੁਸੀਂ ਉਹਨੂੰ।
ਰਮਨ, ਜਾਣਦੇ ਨੂੰ ਮੈਂ ਨਹੀਂ ਉਹਨੂੰ ਡੱਕਣਾ ਹੁਣ।
ਕਿਉਂ ਡੱਕਣਾ ਕਿਉਂ ਨੀ ਗਾ, ਡੱਕ ਲਓ, ਆਖਰਕਾਰ ਸਹਾਰਾ ਸਾਡਾ ਉਹਨੇ ਹੀ ਬਣਨਾ ਵਾ।
ਉਹ ਰਮਨ, ਕਿੱਦਾਂ ਬੋਲਿਆ ਉਹ, ਜੇ ਤੇਰੇ ਗਾੜੀ ਬੋਲਦਾ ਸੀ ਤੇ ਮੇਰੇ ਵੱਲ ਵੇਖ ਕੇ ਗਾੜੀ ਚੁੱਪ ਕਰ ਜਾਂਦਾ। ਉਹਨੇ ਤੇ ਮੇਰੀ ਸ਼ਰਮ ਨਹੀਂ ਕੀਤੀ ਵੀ ਉਹ ਮੇਰਾ ਪਿਓ ਆ ਗਿਆ ਤੇ ਇਹਦੇ ਗਾੜੀ ਨਹੀਂ ਬੋਲਣਾ। ਕਿੱਦਾਂ ਬੋਲਦਾ ਤਾੜ ਤਾੜ।
ਚੱਲ ਕੋਈ ਗੱਲ ਨਹੀਂ, ਬੱਚਿਆਂ ਕੋਲ ਗਲਤੀਆਂ ਹੋ ਜਾਂਦੀਆਂ ਵਾ। ਮੈਂ ਤੁਹਾਨੂੰ ਫੇਰ ਵੀ ਕਹਿੰਦੀ ਆ, ਇੱਕ ਵਾਰ ਰੋਕ ਲਓ। ਜੇ ਉਹ ਚਲ ਗਿਆ ਨਾ, ਕਿਸੇ ਨੇ ਉਹਨੂੰ ਗਲਤ ਕਹਿਣਾ ਵਾ ਤੇ ਕਿਸੇ ਨੇ ਸਾਨੂੰ ਗਲਤ ਕਹਿਣਾ ਵਾ, ਚੰਗੇ ਨਹੀਂ ਲੱਗੀਦਾ ਏਦਾਂ। ਮੈਨੂੰ ਵੀ ਗੁੱਸਾ ਹੀ ਚੜ ਗਿਆ ਸੀ।
ਰਮਨ, ਤੂੰ ਡੱਕਣਾ ਤਾਂ ਉਹਨਾਂ ਨੂੰ ਡੱਕ ਲੈ, ਮੈਂ ਨਹੀਂ ਉਹਨੂੰ ਡੱਕਣਾ। ਜਿੱਥੇ ਜਾਣਾ ਜਾਵੇ ਨਾ ਜਾਵੇ, ਮੈਂ ਨਹੀਂ ਉਹਨੂੰ ਕਹਿਣਾ ਵੀ ਵਾਪਸ ਆ ਜਾ। ਰਮਨ, ਤੂੰ ਹੁਣ ਮਹਾਰਾਜ ਤੇ ਡੋਰੀਆਂ ਸੁੱਟ ਦੇ, ਜੋ ਹੋਊਗਾ ਵੇਖੀ ਜਾਊਗੀ।
ਹੂੰ ਮੈਨੂੰ ਕਹਿਣ ਡੇ ਰੋਕ ਲਾ, ਮੇਰੀ ਰੋਕੇ ਜੁੱਤੀ, ਮੈਂ ਕਦੀ ਵੀ ਨਹੀਂ ਰੋਕਦੀ ਇਹਨਾਂ ਨੂੰ।
ਮੈਂ ਤਾਂ ਸਾਰੀ ਉਮਰ ਨਾ ਰਮਨ ਨੂੰ ਗਲਤ ਸਮਝਦਾ ਰਿਹਾ। ਵੇਖ ਲੈ, ਇੰਨਾ ਕੰਮ ਕਰਕੇ ਗਏ, ਬੋਲ ਕੇ ਗਏ ਈ ਉਹ, ਤੇ ਫੇਰ ਵੀ ਕਹਿਣ ਡਈ ਵੀ ਉਹਨਾਂ ਨੂੰ ਡੱਕ ਲਓ। ਮੈਂ ਤਾਂ ਇਹਦੀਆਂ ਗਲਤੀਆਂ ਕੱਢਦਾ ਰਿਹਾ, ਪਰ ਹੈ ਹੀ ਜੋਬਨ ਗਲਤ। ਮੈਨੂੰ ਇਹ ਗੱਲਾਂ ਦਾ ਪਤਾ ਨਹੀਂ ਸੀ, ਕਿਉਂਕਿ ਮੇਰੇ ਸਾਹਮਣੇ ਕਦੀ ਬੋਲਿਆ ਨਹੀਂ ਇਹ। ਮੈਂ ਤਾਂ ਲਿਆਉਣਾ ਨਹੀਂ ਇਹਨੂੰ, ਜਿੱਧਰੋਂ ਮਰਜ਼ੀ ਜਾਵੇ ਨਾ ਜਾਵੇ।
ਲੈ, ਜਿਹੜੇ ਕੰਮ ਦੀ ਬੜੇ ਚਿਰ ਦੀ ਉਡੀਕ ਸੀ ਨਾ, ਉਹ ਮੈਂ ਕਰ ਹੀ ਦਿੱਤਾ ਵਾ। ਏਦਾਂ ਕਰਦੀ ਆ, ਰੁਪਿੰਦਰ ਨੂੰ ਇੱਕ ਵਾਰ ਫੋਨ ਕਰਕੇ ਦੱਸਦੀ ਆ, ਆਹ ਕੰਮ ਕੀਤਾ ਵਾ ਮੈਂ। ਉਹਦਾ ਵੀ ਧਿਆਨ ਇੱਧਰ ਹੀ ਹੋਣਾ ਵਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਰੁਪਿੰਦਰ ਬਾਊ, ਕੀ ਹਾਲ ਚਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ। ਕੀ ਕਰਨ ਡਈ ਸੀ?
ਕਰਨ ਕੁਛ ਵੀ ਨੀ, ਬਸ ਹੁਣ ਤੇ ਵਿਹਲੇ ਹੀ ਬੈਠੇ ਸੀ।
ਅੱਛਾ, ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਸਭ। ਸੁਖਤੇ ਫੋਨ ਲਾਤਾ, ਕੀ ਗੱਲ?
ਸਵਖਤੇ ਤੈਨੂੰ ਮੈਂ ਫੋਨ ਕੀ ਲਾਉਣਾ ਸੀਗਾ, ਇੱਥੋਂ ਆਈ ਨਹੀਂ ਸੀ ਜੋੜੀ।
ਹਾਂਜੀ। ਆਹੋ।
ਤੇ ਮੈਂ ਪੁੱਛਿਆ ਆਉਂਦਿਆਂ ਵੀ ਇੰਨਾ ਚਿਰ ਕਿੱਥੇ ਲਾ ਕੇ ਆਏ ਜੇ ਤੁਸੀਂ, ਕਦੋਂ ਦੇ ਤੁਰੇ ਜੇ?
ਹਾਂਜੀ।
ਤੇ ਨਾਲੇ ਸਾਰੀ ਮੈਂ ਗੱਲਬਾਤ ਕੀਤੀ ਵੀ ਪ੍ਰਾਹੁਣੇ ਨੂੰ ਕੀ ਕਿਹਾ ਸੀਗਾ।
ਆਹੋ।
ਤੇ ਮੇਰੇ ਗਾੜੀ ਨਾ ਉੱਚੀ ਉੱਚੀ ਬੋਲਣ ਡੈ ਪਈ।
ਕੌਣ, ਭਾਬੀ?
ਨਹੀਂ, ਜੋਬਨ।
ਅੱਛਾ ਅੱਛਾ, ਜੋਬਨ।
ਆਹੋ, ਹਵੇਲੀ ਆਏ ਪੱਠੇ ਕੁਤਰਨ ਦੋਵੇਂ ਜਾਣੇ ਤੇ ਮੈਂ ਵੀ ਮਗਰੇ ਆ ਗਈ।
ਫਿਰ? ਅੱਛਾ।
ਤੇ ਉੱਚੀ ਉੱਚੀ ਬੋਲਣ ਡਿਆ ਤੇ ਉਧਰੋਂ ਤੇਰਾ ਪਿਓ ਵੀ ਉੱਤੇ ਹੀ ਆ ਗਿਆ।
ਅੱਛਾ।
ਅੱਜ ਤੇ ਨਾ ਆਪਣੇ ਕੰਨੀ ਤੇਰੇ ਡੈਡੀ ਨੇ ਸਾਰੀਆਂ ਗੱਲਾਂ ਸੁਣ ਲਈਆਂ।
ਚੱਲ ਤਾਂ ਵੀ ਅੰਮੀ ਜੀ ਦਾ ਚੰਗਾ ਹੋਇਆ।
ਜਿੱਦਾਂ ਬੋਲਦਾ ਸੀ ਨਾ, ਇਹ ਮੇਰਾ ਵਿਆਹ ਕੀਤਾ ਤੇ ਤੁਸੀਂ ਅਹਿਸਾਨ ਕੀਤਾ, ਜੇ ਸੋਨਾ ਪਾਇਆ ਸੀ ਮੇਰੀ ਘਰ ਦੀ ਨੂੰ ਤਾਂ ਉਹ ਤੁਸੀਂ ਲੈ ਲਿਆ ਫੇਰ।
ਹਾਂਜੀ। ਹਾਂਜੀ।
ਬੜੀਆਂ ਹੀ ਗੱਲਾਂ ਉਹਨੇ ਕੀਤੀਆਂ।
ਅੱਛਾ।
ਤੇ ਹੁਣ ਤੇਰਾ ਪਿਓ ਕਹਿੰਦਾ ਵੀ ਮੈਂ ਨਹੀਂ ਰੋਕਣਾ, ਕਹਿਣ ਡਏ ਵੀ ਅਸੀਂ ਚੱਲੇ ਆ ਘਰੋਂ ਤੁਹਾਡੇ।
ਚੱਲ ਅੰਮੀ ਜੀ ਹੈ ਵੀ ਤਾਂ ਚੰਗਾ ਹੋਇਆ ਵਾ।
ਮੈਂ ਤਾਂ ਮਾੜਾ ਮੋਟਾ ਕਿਹਾ
ਵੀ ਡੈਡੀ ਜੀ ਵੀ ਆਪਣੇ ਵੱਲ ਹੋ ਗਏ ਆ ਤੇ ਇਹਨਾਂ ਦਾ ਵੀ ਕੰਮ ਹੋ ਜਾਊਗਾ।
ਮੈਂ ਤਾਂ ਮਾੜਾ ਮੋਟਾ ਓਦਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਰੋਕ ਲਓ, ਕੱਲ ਨੂੰ ਮੈਂ ਕਿਹਾ ਮੇਰੇ ਸਿਰ ਤੇ ਕੋਈ ਗੱਲ ਨਾ ਆਵੇ।
ਆਹੋ, ਨਹੀਂ ਨਹੀਂ, ਚੱਲ ਮਾੜਾ ਮੋਟਾ ਕਹਿ ਚੱਲ ਡੈਡੀ ਜੀ ਨੂੰ ਬਾਕੀ ਪਤਾ ਲੱਗਣ ਹੀ ਡਿਆ ਵਾ ਵੀ ਕਿੱਦਾਂ ਬੋਲਣ ਦੇ ਆ ਤੇ ਕਿੱਦਾਂ ਨਹੀਂ ਬੋਲਣ ਦੇ ਘਰ।
ਇਹ ਕਹਿੰਦੇ ਮੈਂ ਨੀ ਗਾ ਰੋਕਣਾ, ਤੂੰ ਰੋਕਣਾ ਤੇ ਰੋਕ ਲਾ। ਤੇ ਮੈਂ ਕੀ ਕਰਨ ਨੂੰ ਰੋਕਣਾ, ਜਾਂਦੇ ਆ ਤੇ ਜਾਣ ਪਰਾਂ।
ਨਾ ਨਾ, ਤੁਹਾਨੂੰ ਕੀ ਲੋੜ ਵਾ, ਉਹ ਤਾਂ ਬਸ ਓਦਾਂ ਹੀ ਮਾੜਾ ਜਿਹਾ ਕਹਿਣਾ ਸੀ, ਮੁੜ ਕੇ ਕੱਲ ਨੂੰ ਗੱਲ ਨਾ ਕਰਨ ਵੀ ਜਾਏ ਤੁਸੀਂ ਆਖਿਆ ਨਹੀਂ ਆ।
ਆਹੋ।
ਨਾ।
ਚੱਲ ਨਾ ਮੇਰੀ ਧੀ, ਤੂੰ ਮੇਰੀ ਧੀ ਇੱਕ ਗੱਲ ਸੁਣ, ਲਵਲੀ ਜਾਂਦਾ ਵਾ ਨਾ ਤੇ ਤੂੰ ਦੋ ਚਾਰ ਦਿਨ ਆ ਜਾ ਇੱਥੇ ਸਾਡੇ ਕੋਲ।
ਚਲੋ ਜੋ ਵੀ ਹੋਇਆ ਚੰਗਾ ਹੀ ਹੋਇਆ ਵਾ। ਹਾਂਜੀ। ਮੈਂ ਅੰਮੀ ਜੀ ਕੋਈ ਨੀ ਵੇਖਦੀ ਆ ਹਾਲੇ। ਤੁਸੀਂ ਇੱਧਰ ਦਾ ਪਹਿਲਾਂ ਕਰ ਕੁਰ ਲਓ ਨਾ ਜਿੱਦਾਂ ਵੀ ਹੋਣ ਡਿਆ ਵਾ।
ਚੱਲ ਕੋਈ ਨੀ, ਫਿਰ ਵੇਖ ਲਈ ਤੂੰ ਤੇ ਫੋਨ ਕਰਕੇ ਮੈਨੂੰ ਦੱਸਦੀ ਜੇ ਆਉਣਾ ਹੋਊ ਤੇ ਤੇਰੇ ਡੈਡੀ ਨੂੰ ਘੱਲ ਦੂੰਗੀ, ਲੈ ਆਉਣਗੇ ਜਾ ਕੇ ਤੈਨੂੰ।
ਨਹੀਂ ਤੇ ਮੈਂ ਨਾ ਡੈਡੀ ਜੀ ਨਾਲ ਗੱਲ ਕਰਾਂ ਇੱਕ ਵਾਰ।
ਨਹੀਂ ਨਹੀਂ ਪੁੱਤ, ਤੈਨੂੰ ਗੱਲ ਕਰਨ ਦੀ ਨੀ ਲੋੜ, ਡੈਡੀ ਤੇਰੇ ਹੁਣ ਉਸ ਗੱਲ ਤੇ ਪੱਕੇ ਹੋ ਗਏ ਆ, ਉਹਨਾਂ ਨੇ ਨੀ ਮੰਨਣਾ ਇਹਨਾਂ ਨੂੰ ਰੋਕਣ ਵਾਸਤੇ।
ਹਾਂ। ਚੱਲ ਹੈ ਤੇ ਸਹੀ ਆ, ਮੈਂ ਤੇ ਇਹੋ ਸੋਚਣ ਦੀ ਸੀ ਵੀ ਚੱਲ ਕੋਈ ਨੀ ਤੇ ਇੱਕ ਵਾਰ ਕਰਦੀ ਆ।
ਜੇ ਤੂੰ ਫੋਨ ਕੀਤਾ ਨਾ ਤੇ ਤੇਰੇ ਡੈਡੀ ਨੇ ਕਹਿਣਾ ਵਾ ਵੀ ਇਹਦੀ ਮਾਂ ਨੇ ਸਾਰੀ ਗੱਲ ਉਹਨੂੰ ਵੀ ਦੱਸਤੀ ਆ।
ਚਲੋ ਫਿਰ ਮੈਂ ਰਹਿਣ ਹੀ ਦਿੰਦੀ ਆ ਹਨਾ, ਜਿਹੜੀ ਕੋਈ ਗੱਲਬਾਤ ਹੋਈ ਆ ਮੈਂ ਕਿਹਾ ਮੈਨੂੰ ਨੀ ਗਾ ਪਤਾ ਹੈਗਾ।
ਆਹ ਆਹ ਤੂੰ ਚੁੱਪ ਹੀ ਕੀਤੀ ਰਹਿ, ਕੋਈ ਗੱਲ ਨੀ, ਮੈਨੂੰ ਹੁਣ ਪਤਾ ਵਾ, ਕਿਉਂਕਿ ਜਿੱਦ ਦੇ ਬੜੇ ਪੱਕੇ ਆ, ਜਿਹੜੀ ਗੱਲ ਤੇ ਅੜ ਜਾਂਦੇ ਹੁੰਦੇ ਆ ਨਾ ਉਹ ਕਰਕੇ ਹੀ ਰਹਿੰਦੇ ਹੁੰਦੇ। ਹੁਣ ਨੀ ਇਹਨਾਂ ਨੇ ਕਹਿਣਾ ਵੀ ਨਾ ਜਾਓ।
ਚੱਲ ਉਹ ਤੇ ਗੱਲ ਅੰਮੀ ਜੀ ਹੈ ਹੀ ਆ, ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਾਂ।
ਹਾਂ।
ਅੱਜ ਜਠਾਣੀ ਮੇਰੀ ਨੀ ਆ,
ਆਹੋ।
ਇਹ ਵੀ ਨਾ ਕਿਤੇ ਕੱਲ ਪਰਸੋਂ ਦੀ ਜਿੱਦਣ ਦੇ ਹੋ ਕੇ ਗਏ ਆ ਨਾ, ਉਦਣ ਦਾ ਪਤਾ ਨੀ ਕੀ ਇਹਨੂੰ ਸੱਪ ਸੁੰਘ ਗਿਆ ਵਾ।
ਹਾਂ। ਹਾਂ।
ਇੰਨੀ ਰਹਿੰਦੀ ਉਖੜੀ ਉਖੜੀ ਜੀ, ਨਾ ਕੋਈ ਗੱਲਬਾਤ ਕਰਦੀ ਆ, ਨਾ ਕੋਈ ਖੁੱਬ ਕੇ ਵਿੱਚ ਕੰਮ ਹੀ ਕਰਦੀ ਆ, ਪਤਾ ਨੀ ਵੀ ਕੀ ਗੱਲ ਹੋ ਗਈ ਆ ਇਹਨੂੰ ਵੀ।
ਲੈ ਦੱਸ, ਜਿੱਦਾਂ ਰਹਿੰਦੀ ਆ ਨਾ ਓਦਾਂ ਰਹਿਣ ਦੇ, ਤੇ ਤੂੰ ਵੀ ਬਹੁਤਾ ਕੰਮ ਨਾ ਕਰਿਆ ਕਰ। ਜਦੋਂ ਪ੍ਰਾਹੁਣਾ ਜਾਂਦਾ ਵਾ ਨਾ, ਦੋ ਚਾਰ ਦਿਨ ਇੱਥੇ ਆ ਜਾ ਰਹਿਣ ਵਾਸਤੇ ਤੂੰ, ਐਵੇਂ ਸਾਰਾ ਦਿਨ ਕੰਮ ਕਰਦੀ ਰਹੇਂਗੀ ਇੱਥੇ ਤੂੰ।
ਆਹੋ ਇਹ ਤੇ ਗੱਲ ਅੰਮੀ ਜੀ ਓਦਾਂ ਸਹੀ ਆ, ਮੈਂ ਇੱਥੇ ਕਰਨਾ ਵੀ ਕੀ ਆ ਰਹਿ ਕੇ, ਕਿਉਂਕਿ ਇਹਨਾਂ ਚੱਲ ਜਾਣਾ ਵਾ ਉੱਥੇ ਤੇ ਮੈਂ ਮਗਰੋਂ ਇਹਨਾਂ ਦੀਆਂ ਰੋਟੀਆਂ ਪਕਾਉਣੀਆਂ ਵਾ, ਮੈਂ ਰੋਟੀਆਂ ਕਿੰਨੀਆਂ ਕੁ ਖਾ ਲੈਣੀਆਂ ਕਿਤੇ।
ਹਨਾ। ਤਾਂ ਹੀ ਤੈਨੂੰ ਮੈਂ ਕਹਿਣ ਡਈ ਆ ਵੀ ਜਦੋਂ ਜਾਊਗਾ ਨਾ ਤੂੰ ਦੱਸਦੀ, ਮੈਂ ਤੇਰੇ ਡੈਡੀ ਨੂੰ ਘਲਾ ਦੂੰਗੀ ਤੇ ਲੈ ਆਉਣਗੇ ਤੈਨੂੰ ਚਾਰ ਦਿਨ।
ਚੱਲ ਕੋਈ ਨੀ ਅੰਮੀ ਜੀ, ਉਹ ਵਾਲੀ ਸਲਾਹ ਕੋਈ ਨੀ ਆਪਾਂ ਬਾਅਦ ਚ ਕਰਾਂਗੇ ਆਉਣ ਵਾਲੀ। ਮੈਂ ਕਹਿੰਦੀ ਵੀ ਹਾਂ ਜਿਹੜਾ ਕੰਮ ਹੋਣ ਦਿਆ ਵਾ ਨਾ, ਇਹ ਹੁਣ ਵਧੀਆ ਵਧੀਆ ਕਰ ਦਿਓ।
ਮੈਂ ਕਿਹਾ ਤੂੰ ਫਿਕਰ ਨਾ ਕਰ, ਇਹ ਤਾਂ ਨਿਕਲੇ ਹੀ ਨਿਕਲੇ ਹੁਣ ਇੱਥੋਂ,
ਨਾ ਤੇ ਇਹ ਆ ਵੀ ਮੇਰੀ ਗੱਲ ਸੁਣੋ, ਡੈਡੀ ਜੀ ਕੋਈ ਗੱਲਬਾਤ ਨਹੀਂ ਕਰਦੇ?
ਬਥੇਰਾ ਇਹਨਾਂ ਦਾ ਕੀਤਾ ਸੀ।
ਨਹੀਂ ਨਹੀਂ, ਡੈਡੀ ਓਦਾਂ ਤੇ ਭਾਵੇਂ ਗੱਲਬਾਤ ਕਰਦੇ, ਜਦੋਂ ਡੈਡੀ ਨੇ ਆਣ ਕੇ ਕੰਨੀ ਸਾਰੀਆਂ ਗੱਲਾਂ ਸੁਣ ਲਈਆਂ, ਫੇਰ ਉਹਨਾਂ ਨੂੰ ਯਕੀਨ ਹੋ ਗਿਆ ਵੀ ਇਹਦੇ ਵਿੱਚ ਕਸੂਰ ਵਾ।
ਚਲੋ ਮੰਮੀ ਜੀ, ਆਹ ਤੇ ਉਹ ਗੱਲ ਹੋਈ ਓ, ਸੱਚੀ ਰੱਬ ਨੇ ਨੇੜੇ ਹੋ ਕੇ ਸੁਣੀ ਹੈ।
ਸਹੀ ਗੱਲ ਵਾ ਤੇਰੀ ਪੁੱਤ।
ਨਾ ਕਿੰਨੀਆਂ ਸਕੀਮਾਂ ਲਾਈਆਂ ਸੀ, ਪਰ ਕਿਸੇ ਬੰਨੇ ਗੱਲ ਲੱਗਣ ਨਹੀਂ ਡਈ।
ਚੱਲ ਇਹਨਾਂ ਨੇ ਤੇਰੇ ਕੋਲ ਆਉਣਾ ਸੀ ਤੇ ਫੇਰ ਸਾਰੀ ਗੱਲ ਦਾ ਪਤਾ ਲੱਗਣਾ ਸੀ।
ਚ ਮੈਂ ਨਾ ਰੱਖਦੀ ਆ ਫੋਨ, ਸੁਣਦੀ ਨਾ ਹੋਵੇ, ਬਥੇਰੀ ਤੇਜ਼ ਵਾ ਉਹ ਵੀ, ਘੱਟ ਨਹੀਂ ਹੈਗੀ।
ਚੱਲ ਕੋਈ ਨੀ, ਮੈਂ ਜਿੱਦਾਂ ਵੀ ਹੋਊ ਤੈਨੂੰ ਦੱਸੂਗੀ ਬਾਅਦ ਵਿੱਚ।
ਹਾਂਜੀ, ਚਲੋ ਠੀਕ ਜੀ। ਹੈਂ, Okay okay.
ਚੰਗਾ ਬਾਊ। Okay.
ਚੱਲ ਆ ਵੀ ਉਦਾਂ ਨਾ ਇੱਕ ਗੱਲੋਂ ਚੰਗਾ ਹੀ ਹੋਇਆ ਵਾ ਕਿ ਜਿਹੜਾ ਡੈਡੀ ਜੀ ਨੇ ਨਾ ਆਪ ਹੀ ਸਾਰਾ ਕੁਝ ਸੁਣ ਲਿਆ ਵਾ। ਚੱਲ ਇਹ ਆ ਵੀ ਸਾਡੀ ਤੇ ਨਹੀਂ ਨਾ ਹੁਣ ਗੱਲ ਹੋਈ ਵਿੱਚ, ਵੀ ਚਾਹੇ ਇਹਨਾਂ ਨੇ ਸਕੀਮਾਂ ਲਾਈਆਂ ਸੀ ਕੱਢਣ ਵੱਲੋਂ, ਚਾਹੇ ਕਿੱਦਾਂ ਵਾ, ਆਪਣੇ ਆਪ ਹੀ ਸਾਰਾ ਕੰਮ ਹੋ ਜਾਣਾ ਵਾ।
ਲਵਲੀ ਬੈਠਾ ਵਾ?
ਉਹ ਇਹੋ ਬੈਠਾ ਸੀ ਵੀਰ ਜੀ।
ਠੀਕ ਆ, ਤੇ ਹੋ ਗਿਆ ਸਮਾਨ ਪੈਕ ਸਾਰਾ?
ਹੋਰ? ਹਾਂ, ਹੋ ਹੀ ਗਿਆ ਵਾ, ਕੱਲ ਨੂੰ ਚੱਲ ਜਾਣਾ ਵਾ।
ਚੱਲ ਵਧੀਆ ਵਾ। ਕਿੰਨੇ ਕੁ ਵਜੇ ਜਾਣਾ ਕੱਲ?
ਚੱਲ ਜਾਂਗੇ ਨੌ ਦਸ ਵਜੇ।
ਠੀਕ ਹੈ, ਕੋਈ ਗੱਲ ਨਹੀਂ।
ਹੂੰ।
ਹੋਰ ਕੀ ਸੋਚੀ ਜਾਂਦਾ?
ਉਹ ਸੋਚਣ ਤੇ ਮੈਂ ਇਹ ਡਿਆ ਸੀ, ਮੈਂ ਤੁਹਾਡੇ ਵਾਲੀ ਚੱਲਿਆ ਸੀ।
ਅੱਛਾ,
ਮੈਂ ਇਹ ਸੋਚਣ ਡਿਆ ਸੀ ਵੀ ਮਗਰੋਂ ਪੈਲੀ ਦਾ ਕਿੱਦਾਂ ਸਰੂਗਾ ਫਿਰ।
ਪੈਲੀ ਦੀ ਟੈਨਸ਼ਨ ਨਾ ਲੈ ਤੂੰ। ਪੈਲੀ ਜਾਂ ਤੇ ਮੈਂ ਆਪ ਵਾਹੀ ਜਾਣੀ ਆ, ਜੇ ਕਿਤੇ ਮੈਨੂੰ ਲੱਗਾ ਨਾ ਕੰਮ ਜ਼ਿਆਦਾ ਤੇ ਮੈਂ ਬੰਦਾ ਰੱਖ ਲੈਣਾ।
ਹੂੰ। ਉਹ ਬੰਦਾ ਰੱਖਣ ਨੂੰ ਮੈਂ ਤਾਂ ਕਹਿੰਦਾ ਠੇਕੇ ਤੇ ਦੇ ਦਈਏ।
ਉਹ ਨਹੀਂ ਲਵਲੀ, ਆਪ ਵਾਹ ਕੇ ਨਾ ਚਾਰ ਪੈਸੇ ਬਚ ਜਾਂਦੇ ਆ।
ਉਹ ਬਚਦੇ ਜਾਂਦੇ ਆ ਭਾਜੀ, ਪਰ ਇਹ ਆ ਵੀ ਖੇਚਲ ਬੜੀ ਹੈ।
ਹੂੰ ਖੇਚਲ ਤਾਂ ਫਿਰ ਕਰਨੀ ਪੈਣੀ ਆ ਜੇ ਕਮਾਉਣਾ ਕੁਛ ਤੇ।
ਵੇਖ ਲਿਓ ਜੇ ਤੇ ਸਰੂਗਾ ਠੀਕ ਆ, ਨਹੀਂ ਤੇ ਫਿਰ ਕਿਸੇ ਨਾਲ ਗੱਲ ਕਰ ਲਿਓ।
ਹੂੰ ਨਹੀਂ ਵੀ ਇੱਦਾਂ ਵਾ, ਜੇ ਕੋਈ ਬੰਦਾ ਮਿਲ ਜੂਗਾ ਠੀਕ ਆ, ਨਹੀਂ ਤਾਂ ਫਿਰ ਠੇਕਾ ਤੇ ਆਈ ਆ।
ਬੰਦਾ ਵੀ ਦਸ ਹਜ਼ਾਰ ਤੋਂ ਥੱਲੇ ਕਿੱਥੇ ਆਉਣਾ ਵਾ?
ਉਹ ਇਹ ਤੇਰੀ ਗੱਲ ਠੀਕ ਆ।
ਦਸ ਹਜ਼ਾਰ ਤੇ ਉਹਨੇ ਲੈਣਾ ਹੀ ਲੈਣਾ ਪੱਕਾ ਹੀ, ਇਹੋ ਚੱਲਣ ਡਿਆ ਵਾ ਹੁਣ।
ਠੀਕ ਆ, ਫਿਰ ਉਹਨਾਂ ਨੇ ਵੀ ਕਹਿਣਾ ਮਾਸਾ ਜੀ ਉਹਨਾਂ ਨੇ ਵੀ ਸਾਡੇ ਕੋਲ ਲੈ ਕੇ ਹੋਰ ਕਿਸੇ ਨੂੰ ਠੇਕੇ ਦੇਤੀ, ਉਹ ਵੀ ਨਹੀਂ ਨਾ ਚੰਗਾ ਕੰਮ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਫਿਰ ਸਲਾਹ ਕਰਕੇ ਉਹਨੂੰ ਪੁੱਛ ਲਾਂਗੇ, ਨਹੀਂ ਤੇ ਉਹਨਾਂ ਨੂੰ।
ਚੱਲ ਵੇਖ ਲਾਂਗੇ, ਕੋਈ ਗੱਲ ਨਹੀਂ, ਤੂੰ ਜਾ ਆਰਾਮ ਨਾਲ ਆਪਣਾ ਕੰਮ ਕਰ, ਵੇਖ ਲੂੰਗਾ ਮੈਂ ਕੰਮ ਸਾਂਭ ਲੂੰਗਾ, ਟੈਨਸ਼ਨ ਨਾ ਲੈ ਤੂੰ।
ਹੂੰ। ਆਹੋ। ਉੱਦਾਂ ਤੇ ਚੱਲ ਵਾਹੀ ਜਾਣੀ ਸੀ। ਹੁਣ ਇਹ ਆ ਵੀ ਚੱਲ ਮੇਰਾ ਉੱਧਰ ਦਾ ਕੰਮ ਬਣ ਗਿਆ ਵਾ।
ਹਾਂ ਹਾਂ, ਉਹ ਚੱਲ ਉਹ ਵੀ ਕੰਮ ਵਧੀਆ ਹੋ ਗਿਆ ਵਾ ਹਨਾ, ਇਹ ਵੀ ਕੰਮ ਜ਼ਰੂਰੀ ਸੀ।
ਆਹੋ। ਤੇ ਇਹ ਆ ਵੀ ਜਿਹੜਾ ਦਸ ਹਜ਼ਾਰ ਦਿੰਦੇ ਆ ਨਾ ਲੋਕੀ, ਉਹਨਾਂ ਡੰਗਰ ਵੀ ਨਾਲ ਰੱਖੇ ਆ, ਤੇ ਸਾਡੇ ਕੋਲ ਡੰਗਰ ਵੱਛਾ ਵੀ ਕੋਈ ਨਹੀਂ।
ਇਹ ਤੇ ਗੱਲ ਹੈਗੀ ਆ। ਆਹ ਦੁੱਧ ਤੇ ਮੁੱਲ ਲਈਦਾ ਆਪਾਂ,
ਆਹੋ, ਤੇ ਉਹਨਾਂ ਦਸ ਮੰਗਣਾ ਹੀ ਮੰਗਣਾ, ਮੁੱਕਦਾ ਹੀ ਜਾਣਾ ਉਹ।
ਇਹ ਤੇ ਗੱਲ ਹੈਗੀ ਆ। ਕੋਈ ਗੱਲ ਨਹੀਂ, ਮੈਂ ਵੇਖ ਲੂੰਗਾ, ਨਹੀਂ ਠੇਕੇ ਦੇ ਦਾਂਗੇ ਫਿਰ।
ਆਹੋ, ਤੇ ਕਿੱਦਾਂ ਮੈਨੂੰ ਛੱਡ ਆਓਗੇ ਫਿਰ ਕੱਲ?
ਤੂੰ ਗੱਡੀ ਲੈ ਜਾ ਤੂੰ,
ਉਹ ਗੱਡੀ ਭਾਜੀ ਉੱਥੇ ਲੱਗੀ ਰਹਿਣੀ ਆ, ਜਾਂ ਤਾਂ ਹੋਏ ਵੀ ਉੱਥੇ ਚਲਾਉਣ ਵਾਲਾ ਵਾ ਕੋਈ।
ਕੋਈ ਗੱਲ ਨਹੀਂ ਫਿਰ। ਨਹੀਂ ਮੈਂ ਛੱਡ ਆਊਂਗਾ, ਕੋਈ ਗੱਲ ਨਹੀਂ ਫਿਰ, ਠੀਕ ਆ।
ਮੈਨੂੰ ਛੱਡ ਆਇਓ, ਮੈਂ ਬੱਸੇ ਚੱਲ ਜਾਣਾ ਵਾ।
ਨਹੀਂ ਨਹੀਂ ਬੱਸੇ ਨਹੀਂ ਜਾਣਾ ਤੂੰ, ਮੈਂ ਛੱਡ ਆਊਂਗਾ ਤੈਨੂੰ।
ਆਹੋ, ਉੱਥੇ ਛੱਡ ਕੇ ਆਓਗੇ?
ਕੋਈ ਗੱਲ ਨਹੀਂ, ਤੂੰ ਛੱਡ ਆਊਂਗਾ, ਆ ਜਾਏਗਾ ਦੋ ਸੌ ਕਿਲੋਮੀਟਰ।
ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਹਾਂ
ਤੇ ਸ਼ਨੀਵਾਰ ਤੇ ਸ਼ਨੀਵਾਰ ਆ ਜਾਇਆ ਕਰੂੰਗਾ ਮੈਂ।
ਹਾਂ, ਵਧੀਆ, ਹਫ਼ਤੇ ਬਾਅਦ ਆ ਗਿਆ।
ਹਾਂ, ਤੇ ਐਤਵਾਰ ਫੇਰ ਚੱਲ ਜਾਇਆ ਕਰੂੰਗਾ ਸ਼ਾਮਾਂ ਨੂੰ।
ਸਹੀ ਗੱਲ ਆ।
ਆਹੋ,
ਚੱਲ ਵੇਖ ਲੈ ਕੰਮ ਕਰ ਕੋਈ।
ਕੋਈ ਗੱਲ ਨਹੀਂ, ਮੈਂ ਵੇਖ ਲੈਂਦਾ।
ਠੀਕ ਹੈ, ਚੰਗਾ।
ਚੰਗਾ। ਭਾਜੀ ਤੇ ਕਹੀ ਜਾਣ ਡੇ ਮੈਂ ਕੰਮ ਕਰ ਲੂੰਗਾ, ਪਰ ਇਹ ਆ ਵੀ ਖੇਚਲ ਬੜੀ ਆ, ਕਿੱਥੇ ਦੁਪਹਿਰੇ ਮਰਦੇ ਰਹਿਣਗੇ ਮਗਰੋਂ ਇਹ। ਇਹਨਾਂ ਨੂੰ ਫੇਰ ਸਲਾਹ ਇਹੋ ਦਊਂਗਾ ਵੀ ਠੇਕੇ ਤੇ ਦੇ ਦਿਓ ਚੁੱਪ ਕਰਕੇ, ਝੋਨੇ ਦੀ ਖੇਚਲ ਬੜੀ ਆ।
ਬੋਲਦੇ ਨਹੀਂ, ਇੱਕ ਵਾਰੀ ਫੇਰ ਸੋਚ ਲਓ, ਅਸੀਂ ਕਿੱਥੇ ਜਾਵਾਂਗੇ?
ਕੋਈ ਗੱਲ ਨਹੀਂ ਜੋਤ, ਮੈਂ ਸੋਚ ਵਿਚਾਰ ਕੇ ਹੀ ਇਹ ਫੈਸਲਾ ਕੀਤਾ ਵਾ। ਜਿੱਥੇ ਮਰਜ਼ੀ ਜਾਈਏ, ਪਰ ਇੱਥੇ ਨਹੀਂ ਹੁਣ ਰਹਿਣਾ।
ਉਹ ਡੈਡੀ ਜੀ ਤੁਹਾਨੂੰ ਤਾਂ ਪਤਾ ਹੀ ਆ ਕਿੰਨਾ ਕਰਦੇ ਰਹੇ ਆ, ਜੇ ਮਾੜਾ ਮੋਟਾ ਬੋਲਤਾ ਵਾ ਤੇ ਕੋਈ ਗੱਲ ਨਹੀਂ, ਤੁਸੀਂ ਸੁਣ
ਗੱਲ ਮਾੜੇ ਮੋਟੇ ਦੀ ਨਹੀਂ ਨਾ, ਗੱਲ ਇਹ ਆ ਵੀ ਬੋਲਿਆ ਕੀ ਆ। ਜੇ ਮੰਨ ਲਓ ਕੋਈ ਗਲਤੀ ਹੋ ਗਈ ਸੀ, ਮੇਰੇ ਕੋਲ ਹੋ ਗਈ, ਮੰਮੀ ਕੋਲ ਹੋ ਗਈ, ਘੱਟੋ ਘੱਟ ਉਹ ਗੱਲ ਦੀ ਜੜ੍ਹ ਤੱਕ ਜਾਂਦੇ ਵੀ ਗੱਲ ਹੋਈ ਕੀ ਆ। ਇਹਦਾ ਮਤਲਬ ਇਹ ਥੋੜੀ ਆ ਕਿ ਸਿੱਧਾ ਕਹਿ ਦੇਣਾ ਜਾਓ ਦਫਾ ਹੋ ਜਾਓ ਇੱਥੋਂ।
ਵੇਖ ਲਓ।
ਨਿੱਕੇ ਹੁੰਦਿਆਂ ਤੋਂ ਜੋਤ ਮੈਂ ਘਰ 'ਚ ਬੜਾ ਕੁਝ ਵੇਖਿਆ ਵਾ ਤੇ ਹੁਣ ਨਹੀਂ ਵੇਖਿਆ ਜਾਣਾ। ਪਰ ਇੱਥੇ ਵੀ ਤੇ ਮੈਂ ਕਰਦਾ ਹੀ ਆ, ਸਾਰਾ ਸਾਰਾ ਦਿਨ ਕੰਮ ਕਰੀਦਾ ਵਾ, ਤੇ ਜੇ ਹੋਰ ਕਿਤੇ ਕੰਮ ਲੱਗ ਜਾਂਗੇ ਤੇ ਕਿਤੇ ਕਿਰਾਏ ਤੇ ਰਹਿ ਲੈਣੇ ਪਹਿਲਾਂ। ਕੋਈ ਗੱਲ ਨਹੀਂ, ਆਪਣਾ ਘਰ ਕੋਲ ਬਾਅਦ 'ਚ ਬਣਾ ਲਾਂਗੇ, ਕੋਈ ਗੱਲ ਨਹੀਂ ਏਡੀ।
ਆਹੋ
ਜਿਹਨਾਂ ਦੇ ਘਰ ਨਹੀਂ ਹੁੰਦੇ ਉਹ ਵੀ ਤਾਂ ਰਹਿੰਦੇ ਹੀ ਕਿਤੇ ਨਾ ਕਿਤੇ।
ਵੇਖ ਲਓ ਕਿੱਦਾਂ ਠੀਕ ਲੱਗ।
ਤੂੰ ਇੱਕ ਵਾਰੀ ਕਰ ਲੈ ਪਿੰਡ 'ਚ ਫੋਨ ਕਰਨਾ ਵਾ ਤੇ ਕਰ ਲੈ।
ਮੈਂ ਪਿੰਡ ਕੀ ਫੋਨ ਕਰਨਾ ਵਾ, ਮੰਮੀ ਹੁਣਾਂ ਨੂੰ ਕੀਤਾ ਤੇ ਮੰਮੀ ਹੁਣਾਂ ਇਹੀ ਕਹਿਣਾ ਵਾ ਵੀ ਡੈਡੀ ਤੇਰੇ ਗੁੱਸੇ 'ਚ ਆ, ਪਰ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵਾ ਵੀ ਇੱਥੇ ਕੀ ਹਾਲਾਤ ਆ। ਨਾਲੇ ਮੈਂ ਨਹੀਂ ਦੱਸਣਾ, ਜੇ ਦੱਸਤਾ ਨਾ ਫਿਰ ਉਹਨਾਂ ਦਾ ਮਨ ਸਾਡੇ 'ਚ ਹੀ ਲੱਗਾ ਰਹਿਣਾ।
ਇਸੇ ਕਰਕੇ ਤੇ ਮੈਂ ਤੈਨੂੰ ਨਹੀਂ ਕਹਿਣ ਡਿਆ ਕਿ ਮੈਨੂੰ ਪਤਾ ਵਾ ਇੱਕ ਤੇ ਡੈਡੀ ਉਦਾਂ ਗੁੱਸੇ 'ਚ, ਉਤੋਂ ਉਹਨਾਂ ਕੋਲ ਇਹ ਗੱਲ ਨਹੀਂ ਜਰੀ ਜਾਣੀ ਫਿਰ ਘਰੋਂ ਕੱਢਤਾ ਵਾ।
ਫਿਰ ਇਹਨਾਂ ਨੂੰ ਕਹਿਣਗੇ, ਇਹਨਾਂ ਫਿਰ ਬੋਲਣੋਂ ਨਹੀਂ ਹਟਣਾ, ਗੱਲ ਵਧੂਗੀ ਤੇ ਮੁੜ ਕੇ ਆਉਣ ਜਾਣ ਜੋਗੇ ਵੀ ਨਾ ਰਹੇ ਤੇ ਕੀ ਫਾਇਦਾ।
ਉਹ ਕੋਈ ਗੱਲ ਨਹੀਂ, ਆਪਾਂ ਆਪਣੀ ਸੈਟਿੰਗ ਕਰ ਲੈਣੀ ਆ, ਠੀਕ ਆ? ਤੂੰ ਫੜ ਬੈਗ, ਚੱਲੀਏ ਆਪਾਂ।
ਵੀ ਹਾਂ, ਬੈਗ ਵਿੱਚ ਕੀ ਪਾ ਲਿਆ ਵਾ? ਭਰਿਆ ਕਿੱਦਾਂ ਵਾ ਇਹ?
ਇਹ ਚ ਵੀ ਕਿਤਾਬਾਂ ਵਾ ਤੇ ਕੱਪੜੇ ਆ, ਆ ਵੇਖ ਲਓ ਵੇਖਣਾ ਤੇ।
ਨਹੀਂ ਵੇਖਣਾ ਮੈਂ ਕੀ ਆ, ਇਹ ਵੀ ਤਹੀਂ ਲੈ ਕੇ ਦਿੱਤਾ ਵਾ।
ਚੱਲ ਰਮਨ, ਜਾਣ ਦੇ ਇਹਨਾਂ ਨੂੰ, ਚੱਲ ਲੈ ਜਾਓ ਚੱਲ। ਰਮਨ ਜੋਬਨ ਛੱਡ ਕੇ ਤੇ ਚਲ ਗਿਆ ਨਾ, ਮੈਨੂੰ ਬੜਾ ਦੁੱਖ ਲੱਗਾ। ਮੈਂ ਨਿੱਕੇ ਹੁੰਦੇ ਨੂੰ ਪਾਲਿਆ ਸੀ, ਵਿਆਹਿਆ, ਕਈ ਕੰਮ ਤੇ ਮੈਂ ਕੀਤੇ, ਮੈਨੂੰ ਨਹੀਂ ਪਤਾ ਵੀ ਇਹ ਕੰਮ ਕਰੂਗਾ।
ਚਲੋ ਕੀ ਕਰਨਾ ਫਿਰ, ਤੁਹਾਨੂੰ ਤਾਂ ਮੈਂ ਸ਼ੁਰੂ ਤੋਂ ਇਹੋ ਗੱਲ ਹੀ ਕਹਿੰਦੀ ਆਈ ਆ, ਆਪਣਾ ਖੂਨ ਆਪਣਾ ਹੀ ਹੁੰਦਾ ਵਾ। ਵੇਖ ਲਓ, ਜੇ ਆਪਣਾ ਸਾਡਾ ਧੀ ਪੁੱਤ ਹੁੰਦਾ, ਉਹਨੂੰ ਤਾਂ ਅਸੀਂ ਦਬਕਾ ਮਾਰਨਾ ਸੀ, ਗਲਤੀ ਤੋਂ ਕਹਿਣਾ ਸੀ। ਮਾੜੀ ਜਿਹੀ ਗੱਲ ਕਹੀ ਆ ਤੇ ਤੜਫਣ ਡੈ ਪਿਆ ਤੇ ਛੱਡ ਕੇ ਸਭ ਕੁਝ ਚਲ ਗਿਆ। ਦੁੱਖ ਤੇ ਮੈਨੂੰ ਵੀ ਹੋਣ ਡਿਆ ਵਾ, ਪਰ ਕੀ ਕਰਨਾ ਹੁਣ ਫਿਰ।
ਮੇਰਾ ਇਰਾਦਾ ਮੈਂ ਜਾਵਾਂ ਅਜੇ ਅੱਡੇ ਤੇ ਹੋਣੇ ਆ।
ਵੇਖ ਲਓ ਤੁਹਾਡੀ ਮਰਜ਼ੀ ਆ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਡੱਕ ਲਓ ਉਹਨਾਂ ਨੂੰ, ਕੋਈ ਗੱਲ ਨਹੀਂ, ਚੱਲ ਬੱਚੇ ਗਲਤੀਆਂ ਕਰ ਹੀ ਲੈਂਦੇ ਹੁੰਦੇ ਆ। ਤੁਸੀਂ ਇੱਕੋ ਜਿੱਦ ਤੇ ਅੜੇ ਸੀ ਵੀ ਮੈਂ ਉਹਨਾਂ ਨੂੰ ਡੱਕਣਾ ਹੀ ਨਹੀਂਗਾ ਹੁਣ।
ਜੇ ਮੈਂ ਰਮਨ ਹੁਣ ਮਗਰ ਗਿਆ ਨਾ, ਉਹਨੇ ਜ਼ਿਆਦਾ ਭੂਏ ਚੜ੍ਹ ਜਾਣਾ ਵੀ ਖਰੇ ਮੇਰੇ ਤੋਂ ਬਗੈਰ ਇਹਨਾਂ ਦਾ ਗੁਜ਼ਾਰਾ ਹੀ ਨਹੀਂ ਆ।
ਵੇਖ ਲਓ ਮਰਜ਼ੀ ਆਪਣੀ, ਜੇ ਤੁਹਾਡਾ ਮਨ ਕਹਿੰਦਾ ਵਾ ਤੇ ਜਾਓ ਚੱਲ ਜਾਓ ਲੈ ਆਓ।
ਚੱਲ ਰਮਨ ਜਾਣਦੇ ਆ ਵੀ ਧੱਕੇ ਧੁੱਕੇ ਖਾ ਕੇ ਆ ਜਾਣਗੇ, ਨਾ ਕੋਈ ਪੈਸਾ ਕੋਲ ਨਾ ਧੇਲਾ, ਜਾਣਾ ਵੀ ਕਿੱਥੇ ਆ।
ਕੋਈ ਗੱਲ ਨਹੀਂ, ਇੱਥੇ ਹੀ ਆਉਣਾ ਵਾ, ਕਿੱਥੇ ਜਾਣਾ ਵਾ ਉਹਨਾਂ ਨੇ? ਹੁਣ ਜਿਹੜੇ ਘਰ ਕੁੱਲਾ ਬਣਾ ਕੇ ਬੈਠੇ ਆ ਉਹਦੇ ਵਿੱਚੋਂ ਹਿੱਸਾ ਦਿੰਦੇ ਆ ਇਹਨੂੰ? ਉਹਨਾਂ ਨੇ ਵੀ ਕਹਿਣਾ ਵਾ ਜਿੱਥੇ ਇੰਨੀ ਉਮਰ ਲੰਘਾਈ ਆ ਉੱਥੇ ਹੀ ਜਾ ਹੁਣ।
ਰਮਨ ਜਿਹੜੇ ਪਿੰਡ ਵਾ ਨਾ ਇਹਦੇ ਭਰਾ, ਉਹਨਾਂ ਦੇ ਨਹੀਂ ਇਹਦੇ ਪੈਰ ਲੱਗਣ ਦੇਣੇ। ਆਇਆ ਖੜਾ ਵਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਵੇਖੀ ਤੂੰ।
ਚਲ ਕੋਈ ਗੱਲ ਨਹੀਂ, ਲੱਗ ਜੂਗਾ ਪਤਾ, ਪਰ ਤੁਸੀਂ ਫਿਕਰ ਨਾ ਕਰੋ। ਕੀ ਕਰਨਾ ਹੁਣ, ਜਦੋਂ ਬੋਲਦਾ ਹੀ ਇੰਨਾ ਫਿਰ ਗੁੱਸਾ ਤਾਂ ਚੜਦਾ ਹੀ।
ਰਮਨ ਚੱਲ ਫਿਕਰ ਤੇ ਹੁੰਦਾ ਹੀ ਆ ਵੀ ਹੱਥੀਂ ਪਾਲਿਆ, ਸਾਰੇ ਕੰਮ ਕੀਤੇ ਆ, ਦੁੱਖ ਤੇ ਲੱਗਾ ਵਾ ਮੈਨੂੰ ਪੂਰਾ ਹੀ, ਪਰ ਹੁਣ ਕੀ ਕਰਾਂ।
ਜੇ ਦੁੱਖ ਲੱਗਾ ਸੀ ਤਾਂ ਡੱਕ ਲੈਂਦੇ। ਚੱਲ ਇੱਕੋ ਗੱਲ ਨਾ ਬਾਰ-ਬਾਰ ਕਰੀ ਜਾਓ, ਉਹਨੇ ਆ ਜਾਣਾ ਵਾ ਇੱਥੇ, ਹੋਰ ਦੋ ਚਾਰ ਦਿਨ ਹੀ ਆ, ਕਿੰਨੇ ਕੁ ਦਿਨ ਉੱਥੇ ਰਹਿਣਾ ਵਾ? ਉਹਨਾਂ ਨੇ ਤਾਂ ਮਿਹਨਤ ਕਰਕੇ ਘਰ ਮਸਾਂ ਬਣਾਏ ਆ। ਪਹਿਲਾ ਘਰ ਤੇ ਢਾਹ ਵਾ ਵੀ ਪਹਿਲਾ ਹੋਊਗਾ ਤੇ ਉਹਦੇ ਵਿੱਚ ਜਾ ਕੇ ਬਹਿ ਜਾਊਗਾ। ਤੇ ਗਾੜੀ ਉਹ ਵੀ ਵਿਆਹੇ ਵਰੇ ਆ, ਉਹਨਾਂ ਦੀਆਂ ਵੀ ਘਰ ਦੀਆਂ ਆਈਆਂ ਵਾ, ਉਹ ਰਹਿਣ ਦੇਣਗੀਆਂ ਉੱਥੇ?
ਉਹਨਾਂ ਕਿਤੋਂ ਉਹਨਾਂ ਤੇ ਸੋਚਣਾ ਇਹੋ ਹੀ ਆ ਵੀ ਇੱਕ ਦੋ ਦਿਨ ਰਹਿਣਗੇ ਤੇ ਚੱਲ ਜਾਣਗੇ, ਤੇ ਜਦੋਂ ਉੱਥੇ ਜਾ ਜਾ ਕੇ ਡੇਰਾ ਲਾ ਲਿਆ ਤਾਂ ਉਹ ਰਹਿਣ ਦੇਣਗੇ ਫਿਰ?
ਜਦੋਂ ਇਹਨਾਂ ਨੇ ਦੱਸਿਆ ਨਾ ਵੀ ਅਸੀਂ ਪੱਕੇ ਆ ਗਏ ਆ, ਫੇਰ ਭਜਾਉਣਾ ਉਹਨਾਂ ਨੇ। ਉਦਾਂ ਤਾਂ ਉਹਨਾਂ ਨੂੰ ਇਹੋ ਹੀ ਹੋਣਾ ਵਾ ਵੀ ਇੱਕ ਦੋ ਦਿਨ ਰਹਿਣ ਆਏ ਆ ਤੇ ਰਹਿ ਕੇ ਤੇ ਇਹਨਾਂ ਚੱਲ ਜਾਣਾ ਵਾ।
ਚੱਲ ਰਮਨ ਛੱਡ, ਜਾਂ ਕੋਈ ਚਾਹ ਪਾਣੀ ਬਣਾ ਕੇ ਲਿਆ।
ਚੱਲ ਮੈਂ ਬਣਾਉਂਦੀ ਆ ਚਾਹ, ਤੇ ਤੁਸੀਂ ਫਿਕਰ ਨਾ ਕਰੋ। ਹਰ ਟਾਈਮ ਹੁਣ ਇਹੋ ਗੱਲ ਨਾ ਸੋਚੀ ਜਾਓ ਵੀ ਚੱਲ ਗਿਆ ਵਾ ਚੱਲ ਗਿਆ ਵਾ। ਕੀ ਕਰਨਾ ਜਦੋਂ ਮਨ ਵਿੱਚ ਹੈ ਹੀ ਵੀ ਮੈਂ ਜਾਣਾ ਹੀ ਜਾਣਾ ਵਾ, ਤੇ ਕੋਈ ਗੱਲ ਨਹੀਂ।
ਰਮਨ ਬੱਚੇ ਲੜ ਵੀ ਪੈਂਦੇ ਮਾਂ ਪਿਓ ਨਾਲ, ਇਹ ਥੋੜ੍ਹੀ ਵੀ ਜੇ ਹੁਣ ਮਾੜੀ ਜਿਹੀ ਗੱਲ ਕਹਿ ਤੀ ਤਾਂ ਉਸ ਵੇਲੇ ਉੱਠ ਕੇ ਤੇ ਭੱਜ ਪੈਣਾ, ਅਸੀਂ ਰਹਿਣਾ ਨਹੀਂ, ਅਸੀਂ ਰਹਿਣਾ ਹੀ ਨਹੀਂ। ਗੁੱਸੇ 'ਚ ਕਈ ਕੁਛ ਕਹਿ ਦਈਦਾ ਬੱਚਿਆਂ ਨੂੰ।
ਚਲੋ ਕਹਿ ਤੇ ਦਈਦਾ ਵਾ, ਪਰ ਉਹ ਗੱਲਾਂ ਮੈਨੂੰ ਕਰਨ ਸਿੱਖਿਆ ਸੀਗਾ, ਜਰਨੀ ਨਹੀਂ ਸਿੱਖਿਆ। ਤੁਸੀਂ ਇੱਕ ਗੱਲ ਕੀਤੀ ਆ, ਉੜਕ ਡੰਡਿਓਂ ਪਾਰ ਪਿਆ ਵੀ ਮੈਂ ਚਲੀ ਜਾਣਾ ਵਾ। ਕੋਈ ਨਹੀਂ, ਬਹੁਤ ਤੁਸੀਂ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਜਾਂਦੇ ਰਹਿਣ ਦੇ ਤੂੰ।